ਇਹਨਾਂ ਨੇ ਉੱਥੋਂ ਚੁੱਕ ਲਿਆ ਵਾ। ਸਾਨੂੰ ਕੁਛ ਨਹੀਂ ਹਲੇ ਪਤਾ। ਕੱਲ ਕੱਲ ਵੀ ਭੜਕਦੇ ਆਏ, ਮੈਂ ਸਾਰਾ ਕੱਲ ਦੀ ਮੈਂ ਪਾਗਲ ਹੋਈ ਹੋਈ ਆ।
ਜੇ ਆਪ ਹੀ ਨਸ਼ਾ ਵੇਚਣ ਦੇ, ਜਿਹੜੇ ਇੰਨੇ ਨੇ ਵੱਡੇ ਜਿਹੜੇ ਨਸ਼ਾ ਵੇਚਣ ਦੇ, ਉਧਰ ਕਿਉਂ ਨਹੀਂ ਸਰਕਾਰ ਪਹੁੰਚਦੀ? ਉਹਨਾਂ ਕੋਲ ਰਹੀ ਭੁਗਤ ਸਾਰਾ ਕੁਝ ਲਈ ਜਾਂਦੀ, ਅੰਦਰ ਖਾਤੇ ਰਿਸ਼ਵਤ ਲੈਣ ਡਈ ਹੈ ਤੇ ਦੂਜਿਆਂ ਮਾੜਿਆਂ ਨੂੰ ਚੁੱਕੀ ਜਾਣ ਡੇ। ਇਹ ਕੋਈ ਇਨਸਾਫ ਨਹੀਂ ਹੈ, ਇਹ ਧੱਕਾਸ਼ਾਹੀ ਕਰਨ ਡਏ ਨੇ ਤੇ ਸਾਨੂੰ ਇਨਸਾਫ ਚਾਹੀਦਾ ਹੈ।
ਡੇਰਾ ਮੁਰਦਾਬਾਦ!
ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਾ।
ਐਸਐਚਓ ਡੇਰਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਐਸਐਚਓ ਡੇਰਾ ਮੁਰਦਾਬਾਦ! ਐਸਐਚਓ ਡੇਰਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਐਸਐਚਓ ਡੇਰਾ ਮੁਰਦਾਬਾਦ! ਐਸਐਚਓ ਡੇਰਾ ਮੁਰਦਾਬਾਦ! ਪੁਲਿਸ ਪ੍ਰਸ਼ਾਸਨ।
ਡੇਰਾ ਬਾਬਾ ਨਾਨਕ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਕਿਸ ਕਾਰਨ ਤੋਂ ਲਗਾਇਆ ਗਿਆ ਹੈ, ਜਾਣ ਲੈਂਦੇ ਹਾਂ ਸਾਰੀ ਜਾਣਕਾਰੀ। ਤਸਵੀਰਾਂ ਦੇਖ ਲਓ ਤੁਸੀਂ ਡੇਰਾ ਬਾਬਾ ਨਾਨਕ ਦੇ ਪੁਲਿਸ ਸਟੇਸ਼ਨ ਦੇ ਬਾਹਰ ਦੀਆਂ, ਜਿੱਥੇ ਕਿ ਕੁਝ ਲੋਕ ਨੇ ਜਿਹੜੇ ਜਿਨ੍ਹਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਔਰ ਉਹਨਾਂ ਦਾ ਐਸਐਚਓ ਡੇਰਾ ਬਾਬਾ ਨਾਨਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਖਿਲਾਫ। ਕੀ ਸਾਰਾ ਮਸਲਾ, ਅਸੀਂ ਇਹਨਾਂ ਨਾਲ ਜਾਣਨ ਦੀ ਗੱਲਬਾਤ ਕੋਸ਼ਿਸ਼ ਕਰਦੇ ਹਾਂ। ਹਾਂਜੀ,
ਐਸਐਚਓ ਡੇਰਾ ਮੁਰਦਾਬਾਦ!
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਜਮਹੂਰੀ ਕਿਸਾਨ ਸਭਾ ਪੰਜਾਬ ਆਜ਼ਾਦ ਸਿੰਘ ਸ਼ਾਹਪੁਰ ਜੱਟ।
ਕੀ ਮਸਲਾ ਸਰ?
ਮਸਲਾ ਇਹ ਹੈ ਜੀ, ਸਾਡੇ ਪਿੰਡ ਦੇ ਤਿੰਨ ਵਿਅਕਤੀ ਭਲੇ ਮਾਨਸ ਡੇਰ ਖਟਿਆਲਾ ਤੋਂ ਸ਼ਰਾਬ ਪੀਣ ਗਏ ਨੇ। ਉੱਥੋਂ ਜਾ ਕੇ ਉਹਨਾਂ ਬੋਤਲ ਸ਼ਰਾਬ ਲਈ ਹੈ ਤੇ ਕੁਝ ਉੱਥੋਂ ਪੀਤੀ, ਕੁਝ ਉਹਨਾਂ ਦੇ ਕੋਲ ਸੀ। ਉਸੇ ਘਰੋਂ ਚੁੱਕ ਲਏ ਨੇ ਪੁਲਿਸ ਵਾਲਿਆਂ ਨੇ, ਉਹਨਾਂ ਤੇ ਉੱਨੀ ਬੋਤਲਾਂ ਦਾ ਪਰਚਾ ਕਰਤਾ। ਉਸ ਤੋਂ ਇਲਾਵਾ ਸਾਡੇ ਪਿੰਡ ਦਾ ਇੱਕ ਹੋਰ ਮੁੰਡਾ ਅਮਲੀ ਆ, ਗੋਲੀ ਖਾਂਦਾ ਡੇਰਾ ਹਸਪਤਾਲ ਤੋਂ, ਉੱਥੋਂ ਲਾਈਨ 'ਚ ਲੱਗੇ ਨੂੰ ਕੱਢ ਕੇ ਉਹਦੇ ਤੇ ਸਮੈਕ ਦਾ ਪਰਚਾ ਕਰਤਾ। ਇੰਨਾ ਪੁਲਿਸ ਪ੍ਰਸ਼ਾਸਨ ਧੱਕਾ ਕਰਨ ਡਈ ਆ। ਅਸੀਂ ਇਹਨੇ ਜੇ ਨਸ਼ਾ ਹੀ ਬੰਦ ਕਰਨਾ ਤੇ ਪਿੱਛੋਂ ਗੋਲੀਆਂ ਬੰਦ ਕਰਨ ਜਿੱਥੋਂ ਬਣਦੀਆਂ ਨੇ। ਮਗਰਮੱਛਾਂ ਨੂੰ ਇਹ ਫੜਦੇ ਨਹੀਂ, ਜਿਹੜੇ ਮਾਤੜ ਖਾਂਦੇ ਨੇ ਉਹਨਾਂ ਦਾ ਫਿਰ ਗਲ ਘੁੱਟੀ ਜਾਂਦੇ ਨੇ। ਪਿੱਛੋਂ ਬੰਦ ਕਰਨ ਤੇ ਅਹ, ਨਸ਼ੇ ਨੂੰ ਠੱਲ ਪਾਉਣ, ਆਪੇ ਲੋਕ ਜਿਹੜੇ ਗੋਲੀਆਂ ਖਾਂਦੇ ਨੇ ਭੁੱਖੇ ਮਰ ਜਾਣਗੇ, ਸਿਆਪਾ ਮੁੱਕ ਜੂ, ਸਾਨੂੰ ਡੇਰੇ ਨਾ ਆਉਣਾ ਪਏਗਾ। ਤੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਹੀ ਆ, ਨਜਾਇਜ਼ ਕਰਨ ਰਹੀ। ਉਹਨਾਂ ਬੰਦਿਆਂ ਦੇ ਕੋਲ ਕੱਖ ਨਹੀਂ ਸੀ। ਜੇ ਕੁਝ ਹੁੰਦਾ ਤਾਂ ਅਸੀਂ ਕਦੀ ਵੀ ਉਹਨਾਂ ਦੇ ਮਗਰ ਨਹੀਂ ਆਉਂਦੇ। ਅਸੀਂ ਤੇ ਇਹਨੇ ਧੱਕਾ ਕੀਤਾ ਉਹਨਾਂ ਦਾ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮਾੜਾ ਕੀਤਾ ਤੇ ਇਹੋ ਪ੍ਰਸ਼ਾਸਨ ਨਾਲ ਸਾਡੀ ਕੋਈ ਗੱਲ ਨਹੀਂ ਹੋਈ।
ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ?
ਅੰਦਰ ਮੁੰਸ਼ੀ ਇੱਕ ਮੁੰਡਾ, ਉਹਦੇ ਨਾਲ ਗੱਲ ਹੋਈ, ਉਹ ਗਲਤੀ ਮੰਨਦਾ ਵੀ ਅਸੀਂ ਗਾਂਹ ਮਤਲਬ ਪੁੱਛਣ ਤੋਂ ਬਗੈਰ ਇਦਾਂ ਨਹੀਂ ਕਰਦੇ। ਉਹ ਸੈਂ- ਉਹ ਕਹਿੰਦੇ ਨੇ ਅਸੀਂ ਸੈਂਟਰ ਛੱਡ ਕੇ ਆਏ ਹਾਂ।
ਸੈਂਟਰ ਛੱਡ ਕੇ ਆਉਣ ਦੀ
ਅਸੀਂ ਕਹਿੰਦੇ ਵੀ ਤੁਸੀਂ ਸੈਂਟਰ ਦੱਸੋ ਸਾਨੂੰ, ਤੁਸੀਂ ਤਾਂ ਜੇਲ੍ਹ ਉੱਥੇ ਗੁਰਦਾਸਪੁਰ ਛੱਡ ਕੇ ਆਏ ਜੇ। ਤੇ ਸੈਂਟਰ 'ਚ ਵੀ ਕੋਈ ਬੰਦਾ ਨਹੀਂ ਅਜੇ ਤੱਕ ਸੁਧਰਿਆ ਵੀਰ ਜੀ। ਆਹ ਬੜੇ ਬੰਦੇ, ਮੇਰੇ ਚਾਚੇ ਦੇ ਪੁੱਤ ਨੇ ਸਾਢੇ ਤਿੰਨ ਕਿੱਲੇ ਪੈਲੀ ਖਾ ਲਈ ਆ ਇਸੇ ਕੰਮ 'ਚ। ਅਸੀਂ ਤਿੰਨ ਵਾਰਾਂ ਸੈਂਟਰ ਛੱਡਿਆ ਜੇ। ਆਹ ਵਿਉਂਤ ਬਣਾਈ ਵੀ ਉਹਦੀ ਲੱਤ ਤੋੜਦੀ, ਉਹਦਾ ਭਰਾ ਸਕਾ ਨਹੀਂ ਮੰਨਿਆ, ਤਿੰਨ ਕਿੱਲੇ ਵੇ ਕੇ ਖਿਲਾ।
ਜਦੋਂ ਫੜੇ ਸੀ ਉਦੋਂ ਵੀ ਕਹਿੰਦੇ ਨੇ ਸੈਂਟਰ ਛੱਡ ਕੇ ਆਉਣਾ।
ਤੇ ਜਦੋਂ ਫੜਿਆ ਉਦੋਂ ਵੀ ਕਹਿੰਦੇ ਨੇ ਸੈਂਟਰ ਛੱਡ ਕੇ ਆਉਣਾ। ਹੁਣ ਕਈ ਕੁਝ ਲਿਖਿਆ, ਨਾਲ ਪੰਨੀ ਲਿਖੀ ਆ, ਦਸਾਂ ਦਾ ਨੋਟ ਲਿਖਿਆ, ਇਹ ਲੈਟਰ ਲਿਖਿਆ ਜੀ। ਇਹਨਾਂ ਨੂੰ ਮੜੀਆਂ ਚੋਂ ਫੜਿਆ ਤੇ ਫੜਿਆ ਹਸਪਤਾਲ ਦੀ ਲਾਈਨ ਚੋਂ ਆ।
ਤੇ ਜਿਹੜੇ ਵੇਚਦੇ ਆ ਤੁਹਾਨੂੰ ਅਹ, ਤਾਂ
ਉਹਨਾਂ ਨੂੰ ਕੋਈ ਗੱਲ ਨਹੀਂ ਜੀ, ਵਿਕਣ ਡਈ ਖਟਿਆਲੇ 'ਚ, ਖਟਿਆਲੇ 'ਚ ਵਿਕਣ ਡੇ ਤੇ ਇਹ ਸਾਨੂੰ ਪੁੱਛਦੇ ਨੇ।
ਸ਼ਾਹਪੁਰ ਵੀ ਚਿੱਟਾ ਵਿਕਣ ਡਿਆ ਜੀ।
ਸ਼ਾਬਰ ਵੀ ਵਿਕਣ ਡਿਆ ਜੀ, ਸਾਰਾ ਵਿਕਣ ਡਿਆ ਜੀ, ਉੱਥੇ ਕੋਈ ਠੱਲ ਨਹੀਂ ਗੀ, ਕੋਈ ਠੱਲ ਨਹੀਂ ਗੀ।
ਕੋਈ ਠੱਲ ਨਹੀਂ।
ਮਗਰਮੱਛ ਜਿਹੜੇ ਵੱਡੇ ਵੇਚਣ ਉਹਨਾਂ ਨੂੰ ਕੋਈ ਨਹੀਂ ਗੀ। ਜਿਹੜਾ ਖਾਣ ਵਾਲਾ ਆਦੀ ਹੋ ਗਿਆ, ਬਚ ਨਹੀਂ ਸਕਦਾ, ਉਹਨੂੰ ਖਾਣ ਗਏ ਨੂੰ ਚੁੱਕ ਲੈਂਦੇ ਜੇ ਜਿੱਥੇ ਖਾਂਦਾ ਤੇ ਵਿਕੇ ਇਹਨਾਂ ਦਾ, ਆਪੇ ਖਾਣ ਵਾਲਾ ਜਾਏਗਾ ਕੋਈ ਨਾ। ਅਸੀਂ ਆਨੇ ਖਾਣ ਨੂੰ ਮਰ ਵੀ ਜਾਣਗੇ, ਸਾਨੂੰ ਕੋਈ ਦੁੱਖ ਨਹੀਂਗਾ। ਜਿਹੜੇ ਬੰਦੇ ਦਾ ਜੀਂਦੇ ਦਾ ਸੁੱਖ ਨਹੀਂ, ਮਰੇ ਦਾ ਦੁੱਖ ਕੋਈ ਨਹੀਂਗਾ। ਪਰ ਜੇ ਸਰਕਾਰ ਨੇ, ਕੈਪਟਨ ਸਰਕਾਰ ਨੇ ਗੋਲੀ ਲਿਆਂਦੀ ਆ, ਇਹ ਕਹਿੰਦੇ ਨੇ ਬੰਦ ਕਰਨੀ, ਮੁਕਾ ਦੇਣ ਨਾ ਹੁਣ ਸੈਂਟਰ ਤੇ ਸਵੇਰ ਤੋਂ ਬੰਦ ਕਰ ਦੇਣ, ਅਸੀਂ ਕਿਸੇ ਦੇ ਮਗਰ ਨਹੀਂ ਹੁੰਦੇ।
ਤੁਹਾਨੂੰ ਕੀ ਲੱਗਦਾ ਗੋਲੀ ਹੱਲ ਹੈਗਾ ਇਸ ਚੀਜ਼ ਦਾ, ਨਸ਼ੇ ਨਸ਼ੇ ਖਤਮ ਨੂੰ?
ਕੋਈ ਹੱਲ ਨਹੀਂ ਜੀ ਗੋਲੀ।
ਨਹੀਂ, ਵੇਖੋ ਜੀ, ਗੋਲੀ ਦਾ ਤੇ ਕੋਈ ਹੱਲ ਨਹੀਂਗਾ। ਜੇ ਗੋਲੀ ਬੰਦ ਹੋ ਜੇ ਤੇ ਆਪੇ ਅਮਲੀ ਬੰਦਾ ਜਿਹੜਾ, ਉਹਨੂੰ ਜਦੋਂ ਕੋਈ ਲੱਭਾ ਨਾ, ਉਹਨੇ ਆਪੇ ਛੱਡ ਦੇਣਾ ਨਸ਼ਾ। ਤੇ ਜਦੋਂ ਹੁਣ ਗੋਲੀ ਮਿਲਦੀ ਆ, ਉਹਨਾਂ ਨੂੰ ਆਸ ਇੱਕ ਮਨ 'ਚ ਹੋ ਜਾਂਦੀ ਆ ਵੀ ਉੱਥੋਂ ਗੋਲੀ ਮੁਫਤ ਮਿਲ ਜਾਣੀ ਆ।
ਛੱਡਣਾ ਹੀ ਪੈਣਾ ਜੀ,
ਆ ਜਾਂਦੇ ਆ ਕਿਸੇ ਦੇ ਮਗਰ ਹੱਥ, ਪੈਸਾ ਕੋਲ ਕੋਈ ਨਾ ਹੋਵੇ, ਹੱਥ ਦਿੱਤਾ ਕਿਸੇ ਦੇ ਮਗਰ ਬਹਿ ਕੇ ਆ ਗਏ। ਹੁਣ ਲਾਈਨ 'ਚ ਲੱਗੇ ਨੂੰ ਚੁੱਕ ਕੇ ਤੇ ਇਦਾਂ ਪਾ ਦੇਣਾ, ਇਹ ਵੀ ਕਿੱਧਰ ਦਾ ਹੱਲ ਆ? ਇਦਾਂ ਬੰਦੇ ਵਿਗੜਨੇ ਆ, ਉਹ ਜਿਹੜੇ ਜੇਲ੍ਹ 'ਚ ਚਲ ਗਏ ਉਹ ਸੁਧਰ ਨਹੀਂ ਸਕਦੇ। ਇਹਦੇ ਪੁਲਿਸ ਨੇ ਬਹੁਤ ਧੱਕਾ ਕੀਤਾ।
ਮਤਲਬ ਗੋਲੀ ਜਿਹੜੀ ਹੈ ਤਾਂ ਗੋਲੀ ਵੀ ਇੱਕ ਨਸ਼ੇ ਦਾ ਹੀ ਰੂਪ ਆ।
ਨਸ਼ੇ ਦਾ ਰੂਪ।
ਨਸ਼ਾ ਹੀ ਆ ਜੀ ਉਹ। ਉਹ ਨਸ਼ਾ ਛਡਾਉਣ ਵਾਸਤੇ ਨਹੀਂ, ਉਹ ਨਸ਼ਾ ਹੀ ਆ ਇੱਕ, ਉਹ ਬਦਲ ਦੇਤਾ ਉਹਨਾਂ ਨੇ ਵੀ ਅਮਲੀ ਸ- ਅਹ ਵਾਸਤੇ ਵੀ ਸੌਖਾ ਹੋ ਗਿਆ ਜਰਾ, ਮੁਫਤ ਮਿਲਦਾ ਵੀ ਆ। ਉਹ ਵੱਧ ਗਿਆ, ਉਹਦੇ ਨਾਲ ਘਟਿਆ ਨਹੀਂਗਾ। ਜਿਹੜੇ ਬੰਦੇ ਨਹੀਂ ਵੀ ਖਾਂਦੇ, ਉਹਨਾਂ ਵੀ ਆਈਡੀਆਂ ਬਣਾ ਲਈਆਂ, ਉਹ ਇੱਥੋਂ ਲੈ ਕੇ ਵੇਚ ਲੈਂਦੇ ਆ ਉੱਥੇ।
ਹੁਣ
ਇਹਨੂੰ ਬੰਦ ਹੋ ਜੇ।
ਪਰਚਾ ਕਿਹੜੀ ਧਾਰਾ ਲਾਈ ਹੈ?
ਧਾਰਾ ਜੀ ਇੱਕ ਸਤਾਈ ਧਾਰਾ ਵਾ ਇੱਕ ਲਾਈ ਇਹਨਾਂ ਨੇ, ਪਤਾ ਨਹੀਂ ਮੈਨੂੰ ਹੈ ਕੀ ਅਸਲ 'ਚ।
ਕਿੰਨੇ ਮੁਲਜ਼ਮ?
ਮੁਲਜ਼ਮ ਪੰਜ ਨੇ, ਪੰਜੇ ਮੁੰਡੇ ਉੱਥੇ ਲਾਈਨ 'ਚ ਲੱਗੇ ਜੀ। ਸੀਸੀਟੀਵੀ ਫੁਟੇਜ ਕਢਾ ਸਕਦਾ ਮੀਡੀਆ, ਕਢਾ ਸਕਦਾ ਪੁਲਿਸ ਅਫਸਰ ਕਢਾ ਸਕਦੇ ਆ ਵੱਡੇ, ਉਹ ਵੇਖ ਲੈਣ। ਉੱਥੋਂ ਲਾਈਨ 'ਚੋਂ ਚੁੱਕ ਕੇ ਲਿਆਂਦੇ ਤੇ ਪਾਤਾ ਜੀ। ਦਰਬਾਰ ਸਾਹਿਬ ਦੇ ਪਿੱਛੇ ਜਿਹੜੀਆਂ ਮੜੀਆਂ ਨੇ, ਉੱਥੋਂ ਸੂਟਾ ਲਾਉਂਦੇ ਇਹਨਾਂ ਨੂੰ ਫੜਿਆ ਤੇ ਉੱਥੋਂ ਇੱਕ ਪੰਨੀ ਇਹਨਾਂ ਦੀ ਲਿਬੜੀ ਸੀ ਸਮੈਕ ਨਾਲ, ਉਹ ਫੜੀ ਆ ਦਸ ਰੁਪਈਏ। ਵੇਖੋ, ਉਹਦੇ ਲਾਈਨ 'ਚੋਂ ਲਿਆਂਦੇ ਲਿਬੜੀ ਪੰਨੀ, ਲੈਟਰ ਦਸ ਰੁਪਈਏ, ਉਹ ਪੁਲਿਸ ਨੇ ਕਿੱਥੋਂ ਲਿਆਂਦੇ? ਉਹ ਤੇ ਇਹਨਾਂ ਨੇ ਕਿਤੇ ਆਪ ਹੀ ਪੈਦਾ ਕੀਤੇ ਆ।
ਜਦ ਗੋਲੀ ਖਾਣ ਆਏ ਤੇ ਪੰਨੀ ਕਿੱਥੋਂ ਆਈ? ਸਾਡੇ ਨਾਲ ਕੁਝ ਬੀਬੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਗਗਨਦੀਪ ਕੌਰ ਹੈ ਜੀ।
ਤੇ ਤੁਹਾਡੇ ਵੀ ਕਿਸੇ ਜੀ ਨੂੰ?
ਮੇਰਾ ਬ੍ਰਦਰ ਹੈ ਜੀ ਛੋਟਾ, ਅਰਸ਼ਦੀਪ ਸਿੰਘ ਹੈ ਜੀ।
ਕੀ ਨਾਮ ਉਹਨਾਂ ਦਾ? ਤੇ ਕੀ ਕੀ ਕਹਿ ਕੇ ਚੁੱਕਿਆ ਗਿਆ ਜਾਂ ਕੀ ਗੱਲ ਹੋਈ?
ਉਹ ਉੱਥੇ ਹਸਪੀਟਲ ਗੋਲੀ ਲੈਣ ਆਇਆ ਸੀ, ਸਰਕਾਰੀ ਖਾਂਦਾ ਸੀ ਤੇ ਇਹਨਾਂ ਨੇ ਕਿਹਾ ਵਾ ਕਿ ਉਹ ਸਮੈਕ ਪੀਂਦਾ ਸੀ, ਮੜੀਆਂ ਤੋਂ ਫੜਿਆ ਗਿਆ। ਝੂਠਾ ਪਰਚਾ ਉੱਤੇ ਪਾ ਕੇ ਸੁੱਟ ਦਿੱਤਾ ਅੰਦਰ। ਕਿ ਸਾਨੂੰ ਕਿਹਾ ਗਿਆ ਵਾ ਵੀ ਉਹ ਸੈਂਟਰ 'ਚ ਆ, ਪਰ ਸੈਂਟਰ 'ਚ ਨਹੀਂ ਗਿਆ ਵੀ। ਅਸੀਂ ਪਤਾ ਕੀਤਾ ਵਾ, ਉਹਨੂੰ ਹੋਸ ਆਪਣਾ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਵਾ। ਉਹਨੇ ਨਸ਼ਾ ਵਧਣਾ ਹੀ ਉਹਦਾ, ਘਟਣਾ ਥੋੜ੍ਹੀ ਉੱਥੇ। ਤੇ ਹਾਂ, ਅਸੀਂ ਇਹੀ ਸਰਕਾਰ ਤੋਂ ਚਾਹੁੰਦੇ ਹਾਂ ਵੀ ਚਾਹੇ ਤੇ ਨਸ਼ਾ ਬੰਦ ਕਰ ਦੇ ਤੇ ਕੋਈ ਲਵੇ ਹੀ ਨਾ। ਜੇ ਨਸ਼ਾ ਇਹ ਆਪ ਖੁਦ ਵੇਚਣ ਡੇ ਨੇ ਤੇ ਫਿਰ ਬੰਦ ਚੁ- ਪੀਣ ਵਾਲਿਆਂ ਨੂੰ ਕਿਉਂ ਨੀ ਚੁੱਕਣ ਡੇ ਵੇ? ਇਹ ਤੇ ਨਸ਼ਾ ਬੰਦ ਕਰਨ ਤੇ ਸਾਰਿਆਂ ਦਾ ਭਲਾ ਹੋਊਗਾ, ਸਾਰੀ ਨੌਜਵਾਨ ਪੀੜ੍ਹੀ ਬਚ ਸਕਦੀ ਹੈ। ਤੇ ਜੇ ਆਪ ਹੀ ਨਸ਼ਾ ਵੇਚਣ ਡੇ, ਜਿਹੜੇ ਇੰਨੇ ਨੇ ਵੱਡੇ ਜਿਹੜੇ ਨਸ਼ਾ ਵੇਚਣ ਡੇ, ਉੱਧਰ ਕਿਉਂ ਨਹੀਂ ਸਰਕਾਰ ਪਹੁੰਚਦੀ? ਉਹਨਾਂ ਕੋਲ ਰਹੀ ਭੁਗਤ ਸਾਰਾ ਕੁਝ ਲਈ ਜਾਣ ਡਈ, ਅੰਦਰ ਖਾਤੇ ਰਿਸ਼ਵਤ ਲੈਣ ਡਈ ਹੈ ਤੇ ਦੂਜਿਆਂ ਮਾੜਿਆਂ ਨੂੰ ਚੁੱਕੀ ਜਾਣ ਡੇ। ਇਹ ਕੋਈ ਇਨਸਾਫ ਨਹੀਂ ਹੈ, ਇਹ ਧੱਕਾਸ਼ਾਹੀ ਕਰਨ ਡੇ ਨੇ ਤੇ ਸਾਨੂੰ ਇਨਸਾਫ ਚਾਹੀਦਾ ਵਾ ਜੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰਨ ਦੇ, ਇਸ ਕਰਕੇ ਜਿਹੜਾ
ਇਹ ਸਭ ਲੋਕ ਵਿਖਾਵਾ ਜੀ, ਕੁਛ ਨਹੀਂ ਜੀ। ਇਹ ਹੁਣ ਇਹਨਾਂ ਨੇ ਇਲੈਕਸ਼ਨ ਤੇ ਵੋਟਾਂ ਆਪਣੀਆਂ ਬਣਾਉਣੀਆਂ ਵਾ, ਇਹ ਆਪਣਾ ਪੱਖ ਰੱਖਣ ਦੇ, ਹੋਰ ਕੁਛ ਨਹੀਂ ਹੈ ਜੀ। ਇਹ ਸਾਡੇ ਲੋਕਾਂ ਨੂੰ ਸ਼ਦਾਈ ਬਣਾਉਣ ਡੇ, ਆਮ ਜਨਤਾ ਨੂੰ ਸ਼ਦਾਈ ਬਣਾਉਣ ਡੇ ਨੇ। ਸਾਰਾ ਕੁਛ ਸਰਕਾਰ ਦੀ ਰਲੀ ਭੁਗਤ ਆ ਜੀ, ਇਹ ਸਾਰਾ ਸਰਕਾਰ ਕਰਾਉਣ ਡਈ। ਸਰਕਾਰ ਚਾਹਵੇ ਤੇ ਕੁਛ ਵੀ ਕਰ ਸਕਦੀ ਹੈ। ਹਾਂਜੀ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੇ ਬੇਇਨਸਾਫ ਇਹਨਾਂ ਨੇ ਧੱਕਾ ਦੇ ਕੇ ਅੰਦਰ ਸੁੱਟੇ, ਉਹਨਾਂ ਨੂੰ ਇਨਸਾਫ ਮਿਲੇ ਤੇ ਉਹਨਾਂ ਨੂੰ ਛੱਡਿਆ ਜਾਵੇ ਜੀ। ਜਿਹੜਾ ਉਹਨਾਂ ਦਾ ਜਾਇਜ਼ ਹੈ, ਚਾਹੇ ਗੋਲੀ ਬੰਦ ਕਰ ਦੇਣ ਤੋਂ ਗੋਲੀ ਨਾ ਖਾਣ। ਹੁਣ ਜਿਹੜਾ ਇਹਨਾਂ ਤੇ ਪਰਚਾ ਪਾ ਕੇ ਅੰਦਰ ਸੁੱਟਿਆ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਸਾਡੇ ਭਰਾ ਸਾਡੇ ਬਾਹਰ ਆਉਣੇ ਚਾਹੀਦੇ ਆ ਜੀ। ਹਾਂਜੀ।
ਅਹ ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਰੇਨੂ ਬਾਲਾ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਜੇ, ਮੇਰਾ ਬੇਟਾ ਕੱਲ ਗੋਲੀ ਖਾਣ ਗਿਆ ਸੀ, ਇਹਨਾਂ ਨੇ ਉੱਥੋਂ ਚੁੱਕਿਆ ਮੁੰਡਾ।
ਅੱਛਾ।
ਇਹਨਾਂ ਨੇ ਉੱਥੋਂ ਚੁੱਕ ਲਿਆ ਵਾ। ਸਾਨੂੰ ਕੁਛ ਨਹੀਂ ਹਾਲੇ ਪਤਾ। ਕੱਲ ਕੱਲ ਵੀ ਅਸੀਂ ਹਸਪੀਟਲ ਭੜਕਦੇ ਆਏ। ਮੈਂ ਸਾਰਾ ਕੱਲ ਦੀ ਮੈਂ ਪਾਗਲ ਹੋਈ ਹੋਈ ਆ। ਨਾ ਨਾ, ਕੱਲੀ ਗੋਲੀ ਖਾਂਦਾ ਵਾ ਬਸ, ਉੱਥੇ ਇੱਕ ਲੈ ਕੇ ਲਾਈਨ 'ਚ ਲੱਗਾ ਹੋਇਆ ਸੀ ਮੁੰਡਾ।
ਨਸ਼ਾ ਛਡਾਉਣ ਵਾਲੇ?
ਹਾਂਜੀ, ਉਹ ਆਈਡੀ ਬਣੀ ਹੋਈ ਆ ਉਹਦੀ, ਲਾਈਨ 'ਚ ਲੱਗਾ ਹੋਇਆ ਸੀ।
ਇਹਨਾਂ ਨੇ ਕੀ ਕਿਹਾ ਹੁਣ ਤੁਹਾਨੂੰ ਕਿ ਕਿਉਂ ਚੁੱਕਿਆ ਵਾ?
ਸਾਨੂੰ ਇਹਨਾਂ ਨੇ ਕੁਛ ਨਹੀਂ ਹਲੇ ਐਫ ਸਾਨੂੰ ਕੋਈ ਕਾਪੀ ਨਹੀਂ ਮਿਲੀ, ਕੁਛ ਨਹੀਂ ਮਿਲਿਆ ਸਾਨੂੰ ਹਾਲੇ। ਸਾਨੂੰ ਕੁਛ ਨਹੀਂ ਪਤਾ ਹੈਗਾ। ਇਹਨਾਂ ਨੇ ਕਿਹਾ ਸੀ ਕਿ ਸੁਵਿਧਾ ਕੇਂਦਰ ਚ ਖੜਨਾ ਸੀ, ਕੱਲ ਉੱਥੇ ਵੀ ਹੋ ਕੇ ਆਏ, ਉੱਥੇ ਵੀ ਨਹੀਂ ਮੁੰਡਾ ਸਾਨੂੰ ਲੱਭਾ।
ਸੋ ਇਹ ਇਹ ਲੋਕ ਨੇ ਜਿਹੜੇ ਡੇਰਾ ਬਾਬਾ ਨਾਨਕ ਪੁਲਿਸ ਸਟੇਸ਼ਨ ਦੇ ਬਾਹਰ ਖੜੇ ਨੇ ਔਰ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਔਰ ਇਹਨਾਂ ਦੇ ਇਹ ਇਹ ਗੱਲ ਕਹੀ ਗਈ ਹੈ ਕਿ ਸਾਡੇ ਜਿਹੜੇ ਆ ਪਰਿਵਾਰਕ ਜੀਆਂ ਨੂੰ, ਪੰਜ ਲੋਕਾਂ ਨੂੰ ਚੁੱਕਿਆ ਔਰ ਉਹਨਾਂ ਦੇ ਉੱਤੇ ਪਰਚਾ ਦੇ ਕੇ ਉਹਨਾਂ ਨੂੰ ਜੇਲੇ ਭੇਜ ਦਿੱਤਾ ਗਿਆ। ਜਿ- ਜਦ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਗਿੱਲ।